ਤੇ ਹਮਲਾ ਹੋਇਆ ਮੇਰੇ ਤੇ ਮੇਰੇ ਹਸਬੰਡ ਤੇ ਵੀਹ ਤਰੀਕ ਨੂੰ ਵੀ ਜੀ ਹੋਇਆ, ਉਹਦੀ ਜਾਣੀ ਕਿ ਇੱਕ ਸੌ ਬਾਰਾਂ ਤੇ ਮੇਰੀ ਕੰਪਲੇਂਟ ਗਈ ਹੋਈ ਸੀਗੀ ਜੀ।
ਤੁਸੀਂ ਕਹਿ ਰਹੇ ਹੋ ਕਿ ਮੇਰੇ ਦਿਓਰ ਨੇ ਇਹ ਗੱਡੀ ਸਾੜੀ ਹੈ, ਸੀਸੀਟੀਵੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਵੈਰੀਫਾਈ ਕੀਤਾ, ਇਲਾਕੇ ਦੇ ਲੋਕਾਂ ਨੇ ਵੀ ਦੱਸਿਆ, ਦਿਓਰ ਨੇ ਕਿਉਂ ਗੱਡੀ ਸਾੜੀ, ਕੀ ਕਾਰਨ ਕੀ ਹੈ?
ਹਾਂਜੀ। ਕਾਰਨ ਸਰ ਇਹ ਹੈ ਕਿ ਵੀ ਉਹ ਨਸ਼ੇ, ਬਹੁਤ ਵੱਡਾ ਨਸ਼ੇੜੀ ਆ ਜੀ, ਇੰਜੈਕਸ਼ਨ ਵਗੈਰਾ, ਡਰੱਗਜ਼ ਵਗੈਰਾ, ਜੋ ਵੀ ਮੈਡੀਕਲ ਨਸ਼ੇ ਉਹ ਸਭ ਕਰਦਾ ਗਾ।
ਹੂੰ
ਉਲਟਾ ਉਹ ਸਾਡੇ ਤੇ, ਮੇਰੇ ਤੇ ਹੀ ਜਾਣੀ ਕਿ ਗਾਲੀ ਗਲੋਚ, ਕੁੱਟਣ ਮਾਰਨਾ, ਮੇਰੇ ਤੇ ਹਮਲਾ ਵੀ ਕੀਤਾ। ਤਵਾ ਸੀਗਾ, ਮੈਂ ਕਿਚਨ 'ਚ ਰੋਟੀ ਬਣਾ ਰਹੀ ਸੀ, ਉਹਨੇ ਤ- ਮੇਰੇ ਤੇ ਹਮਲਾ ਕੀਤਾ। ਹਸ ਮੇਰੇ ਹਸਬੰਡ ਨੇ ਮੈਨੂੰ ਬਚਾਇਆ ਉਹਦੇ ਤੋਂ।
ਹੂੰ
ਅਸੀਂ ਪ੍ਰਸ਼ਾਸਨ ਕੋਲ ਜਾਂਦੇ ਰਹੇ ਹਾਂ। ਮੇਰੀ ਐਫ ਆਰ ਆਈ ਅੱਜ ਪੰਜ ਨਹੀਂ, ਛੇ ਛੇ ਸੱਤ ਘੱਟੋ ਘੱਟ ਮੇਰੀਆਂ ਜਾਣੀ ਕਿ ਕੰਪਲੇਂਟਸ ਗਈਆਂ ਹੋਈਆਂ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰਾ ਘਰੋਂ ਚੋਰੀ ਵੀ ਹੋਇਆ ਸਮਾਨ, ਮੇਰੇ ਘਰ ਦਾ ਸਾਰਾ ਸਮਾਨ ਭੰਨ ਤੋੜ ਕੀਤੀ ਗਈ।
ਹੂੰ ਹੂੰ ਹਾਂ ਹੂੰ
ਮੇਰੇ ਦੋ ਫੋਨ ਜ਼ਬਰਦਸਤੀ ਮੇਥੋਂ ਮੇਰੇ ਦੋ ਫੋਨ ਖੋਹੇ, ਘਰ ਦੀਆਂ ਸਾਰੀਆਂ ਚਾਬੀਆਂ, ਮੇਰੀ ਐਕਟਿਵਾ ਦੀ ਚਾਬੀ ਸਭ ਉਹਨਾਂ ਕੋਲ ਆ ਜੀ, ਜੋਗਰਾਜ ਕੋਲ ਆ ਜੀ।
ਹੂੰ ਹੂੰ ਹੂੰ
ਹਾਂਜੀ, ਉਹ ਮੰਨਿਆ ਵੀ ਇਹ ਚੀਜ਼, ਜਿਸ ਦੀ ਆਡੀਓ ਵੀ ਮੇਰੇ ਕੋਲ ਪਈ, ਮੈਨੂੰ ਧਮਕੀ ਦਿੰਦੇ ਦੀ।
ਅੱਛਾ, ਕਿੰਨੀ ਕੀ ਗੱਲ ਦੱਸੋ, ਜਦੋਂ ਤੁਹਾਡੇ ਘਰੇ ਆਏ ਨੇ, ਤੁਹਾਡੇ ਘਰੇ ਹਮਲਾ ਕੀਤਾ, ਇਹ ਕਿੰਨੇ ਨੌਜਵਾਨ ਆਏ ਸੀ, ਇਹਨਾਂ ਦੇ ਕੋਲ ਹਥਿਆਰ ਵੀ ਸੀਗੇ, ਟੋਟਲ ਕਿੰਨੇ ਜਣੇ ਸੀਗੇ?
ਇਹ ਟੋਟਲ ਸਰ ਦੋ ਲੇਡੀਜ਼, ਹਾਂਜੀ, ਤਿੰਨ ਜਾਣੇ ਸੀਗੇ, ਰਾਜਵੀਰ, ਜੋਗਰਾਜ ਤੇ ਵਿੱਕੀ ਜੱਟ।
ਹੂੰ ਹੂੰ
ਹਾਂਜੀ, ਇਹ ਤਿੰਨ ਜਾਣੇ ਸੀਗੇ ਜੀ ਜਿਨ੍ਹਾਂ ਨੇ ਮੇਰੇ ਘਰ ਤੇ ਹਮਲਾ ਕੀਤਾ। ਤੇ ਉਹਦੇ ਉਸ ਤੋਂ ਬਾਅਦ ਜੋਗਰਾਜ ਦਾ ਫਾਦਰ ਆਇਆ ਜੀ। ਅਸੀਂ ਸੋਚਿਆ ਵੀ ਇਹ ਵੀ ਅੰਮ੍ਰਿਤਧਾਰੀ ਬੰਦਾ ਵੀ ਸਮਝਾਉਣ ਆਇਆਗਾ, ਪਰ ਇਹ ਐਸਆਈ ਸ਼ਿੰਗਾਰਾ ਸਿੰਘ ਜੀ ਦੇ ਕਹਿਣ ਤੇ ਸਾਨੂੰ ਬਾਹਰ ਕੱਢਤਾ ਘਰੋਂ ਤੇ ਆਪ ਕੋਠੇ ਤੇ ਚੜ੍ਹ ਗਏ ਉਹ। ਜਦੋਂ ਨਾ ਸ਼ਿੰਗਾਰਾ ਸਿੰਘ ਜੀ ਨੇ ਜਦੋਂ ਇੱਕ ਸੌ ਬਾਰਾਂ ਤੇ ਕਾਲ ਕੀਤੀ, ਇਹ ਐਸਆਈ ਸ਼ਿੰਗਾਰਾ ਸਿੰਘ ਜੀ ਔਨ ਡਿਊਟੀ ਅਫਸਰ ਆਏ ਜੀ ਉਹਨਾਂ ਨੂੰ ਦੇਖਣ ਵਾਸਤੇ ਵੀ ਆਓ ਆਪਾਂ ਬੈਠ ਕੇ ਆਪਾਂ ਆਪਦੀ ਗੱਲ ਨਿਬੇੜਦੇ ਹਾਂ। ਇਹ ਨਹੀਂ, ਇਹ ਕਹਿੰਦੇ ਜੀ ਵੀ ਸਾਡੀ ਤਾਂ ਗੱਲ ਚੱਲਦੀ ਪਈ ਆ ਕਿਸੇ ਪੁਲਿਸ, ਮੈਂ ਨਾਮ ਨਹੀਂ ਲੈਣਾ ਚਾਹੁੰਦੀ ਹੁਣ, ਉਹ ਪ੍ਰਸ਼ਾਸਨ ਦੇ ਬੰਦੇ ਨਾਲ ਸਾਡੀ ਗੱਲ ਚੱਲਦੀ ਪਈ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ।
ਹੂੰ ਹੂੰ
ਮੇਰੇ ਤੇ ਐਕਚੁਅਲੀ ਇਲਜ਼ਾਮ, ਮੇਰੇ ਤਾਂ ਸੱਟਾਂ ਲੱਗੀਆਂ ਹੋਈਆਂ ਸੀ ਉਸ ਦਿਨ ਹਨਾ, ਮੈਂ ਤਾਂ ਹਸਪੀਟਲ ਦਾਖਲ ਸੀਗਾ, ਮੈਨੂੰ ਨਹੀਂ ਪਤਾ ਵੀ ਉਹ ਇਲਜ਼ਾਮ ਕਿਹਦੇ ਤੇ ਹੈਗੇ ਆ।
ਹੂੰ
ਹੁਣ ਉਹ ਤਾਂ ਬਲੇਮ ਲਾਉਣਗੇ ਹੀ ਪ੍ਰਾਪਰਟੀ ਹੜੱਪਣ ਲਈ।
ਹੂੰ
ਉਹਨਾਂ ਨੂੰ ਪਤਾ ਆ ਵੀ ਸਾਡੇ ਬ੍ਰਦਰ ਦੀ ਪ੍ਰਾਪਰਟੀ ਆ, ਉਹ ਪ੍ਰਾਪਰਟੀ ਹੜੱਪਣ ਲਈ ਕੁਛ ਨਾ ਕੁਛ ਤਾਂ ਬਲੇਮ ਲਾਉਣਗੇ।
ਹੂੰ
ਐਕਚੁਅਲੀ ਨਾ ਜਿਹੜਾ ਰਹਿ ਰਿਹਾ ਵਿੱਚ, ਠੀਕ ਆ ਜੀ, ਉਹਨਾਂ ਨੇ ਕਬਜ਼ਾ ਕੀਤਾ ਹੋਇਆ ਜਗ੍ਹਾ ਜਿਹੜੀ ਆ, ਜਿਹਨੂੰ ਨਸ਼ੇ ਦਾ ਆਦੀ ਕਹਿ ਰਹੇ ਆ, ਜਗ੍ਹਾ ਉਹਦੀ ਆ, ਠੀਕ ਹੈ ਜੀ।
ਜੀ ਹੂੰ ਹੂੰ
ਪੇਪਰ ਵੀ ਸਾਰਾ ਕੁਝ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਪਏ ਆ, ਠੀਕ ਹੈ।
ਜੀ
ਬਸ ਉਹਦੀ ਜਦੋਂ ਵਾਈਫ ਦੀ ਡੈਥ ਹੋਈ ਆ, ਉਦੋਂ ਬਸ ਉਹਨਾਂ ਨੂੰ ਘਰੇ ਉਹਨਾਂ ਨੇ ਵਾੜਿਆ ਆ, ਤੇ ਉਸ ਤੋਂ ਬਾਅਦ ਉਹ ਉਹ ਉਹਨਾਂ ਦਾ ਕੰਮ ਸੀਗਾ ਡਰਾਈਵਿੰਗ ਦਾ, ਉਹ ਦਸ ਦਿਨ ਲਈ ਬਾਹਰ ਘਰੋਂ ਗਏ ਆ, ਬਾਅਦ ਚ ਉਹਨਾਂ ਨੂੰ ਵੜਨ ਨਹੀਂ ਦਿੱਤਾ।
ਹੂੰ ਜੀ ਹੂੰ ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਇਸ ਵਕਤ ਮੈਂ ਲੁਧਿਆਣਾ ਦੇ ਸਿਲਵਰ ਕੁੰਜ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਘਰ ਦੇ ਬਾਹਰ ਜਿਹੜੀ ਪਾਰਕਿੰਗ ਹੈ, ਤਾਂ ਉਸ ਗੱਡੀ ਨੂੰ ਜਿਹੜਾ ਦੋ ਨੌਜਵਾਨ, ਜਿਹੜੇ ਅਣਪਛਾਤੇ ਨੌਜਵਾਨ ਸੀ, ਐਕਟਿਵਾ ਦੇ ਵਿੱਚ ਆਏ ਸੀ, ਉਸ ਗੱਡੀ ਨੂੰ ਜਿਹੜਾ ਅੱਗ ਲਗਾ ਕੇ ਫਰਾਰ ਹੋ ਗਏ ਨੇ, ਜਿਸ ਦੀ ਇੱਕ ਵੀਡੀਓ ਵੀ ਸੀਸੀਟੀਵੀ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਐਕਟਿਵਾ ਦੇ ਵਿੱਚ ਦੋ ਨੌਜਵਾਨ ਆ ਰਹੇ ਨੇ। ਇਹ ਉਹ ਗੱਡੀ ਹੈ ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਇਸ ਗੱਡੀ ਨੂੰ ਦੇਰ ਰਾਤ ਦੋ ਨੌਜਵਾਨ ਆਉਂਦੇ ਆ, ਇਸ ਗੱਡੀ ਨੂੰ ਅੱਗ ਲਾ ਕੇ ਫਰਾਰ ਹੋ ਜਾਂਦੇ ਆ। ਹਾਲਾਂਕਿ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਕਿ ਗੱਡੀ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਦੇਖ ਸਕਦੇ ਹੋ ਕਿ ਤੁਸੀਂ ਗੱਡੀ ਜਿਹੜੀ ਹੈ ਪੂਰੀ ਸੜ ਕੇ ਸਵਾਹ ਹੋ ਚੁੱਕੀ ਹੈ, ਗੱਡੀ ਪੂਰੀ ਖਸਤਾ ਹਾਲਤ ਦੇ ਵਿੱਚ ਹੈ, ਗੱਡੀ ਦੇ ਅੰਦਰ ਕੁਝ ਵੀ ਜਿਹੜਾ ਦਿਖਾਈ ਨਹੀਂ ਦੇ ਰਹੀ। ਹਾਲਾਂਕਿ ਗੱਡੀ ਪੂਰੀ ਸੜ ਕੇ ਜਿਹੜੀ ਹੈ ਸਵਾਹ ਹੋ ਚੁੱਕੀ ਹੈ। ਸੋ ਆ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਆਖਿਰਕਾਰ ਮਾਮਲਾ ਕੀ ਸੀਗਾ, ਕਿੰਨੇ ਕਿ ਇਹ ਕਦੋਂ ਦੀ ਇਹ ਘਟਨਾ, ਜਿਹੜੀ ਪੂਰੀ ਵਾਰਦਾਤ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਕੀ ਨਾਮ ਹੈ ਮੈਡਮ ਤੁਹਾਡਾ?
ਸਰ, ਮੇਰਾ ਨਾਮ ਮਨੀਸ਼ਾ ਹੈ।
ਅੱਛਾ, ਇਹ ਤੁਹਾਡੀ ਗੱਡੀ ਨੂੰ ਅੱਗ ਲਗਾਈ ਗਈ ਹੈ, ਸੀਸੀਟੀਵੀ ਵੀ ਨਿਕਲ ਕੇ ਆਈ ਹੈ, ਕਦੋਂ ਦੀ ਘਟਨਾ ਇਹ?
ਇਹ ਇੱਕੀ ਬਾਰਾਂ ਤਰੀਕ ਦੀ ਗੱਲ ਆ ਜੀ, ਰਾਤੀ ਡੇਢ ਵਜੇ ਦੀ ਗੱਲ ਆ ਜੀ। ਹਾਂਜੀ, ਜਦੋਂ ਮੇਰੀ ਗੱਡੀ ਨੂੰ ਅੱਗ ਲਾਈ ਗਈ ਆ, ਸਾਨੂੰ ਅਸੀਂ ਜਦੋਂ ਸਾਨੂੰ ਦੋ ਵਜੇ ਰਾਤੀ ਪ੍ਰਸ਼ਾਸਨ ਦਾ ਫੋਨ ਆਇਆ, ਇੱਥੇ ਆਪਣੇ ਹਰਮੇਸ਼ ਲਾਲ ਐਸਆਈ ਜੀ ਸਾਰੇ ਟੀਮ ਪਹੁੰਚ ਚੁੱਕੀ ਸੀਗੀ। ਸਾਨੂੰ ਪਤਾ ਲੱਗਾ, ਇਲੈਕਸ਼ਨ ਟਾਈਮ ਸੀਗਾ, ਤੇ ਜਦੋਂ ਪਹੁੰਚੇ ਸਾਨੂੰ ਪਤਾ ਲੱਗਾ ਦੋ ਵਜੇ ਕਿ ਵੀ ਤੁਹਾਡੀ ਗੱਡੀ ਸਾੜਤੀ। ਅਸੀਂ ਫਟਾਫਟ ਆਏ। ਜਦੋਂ ਅਸੀਂ ਅਸੀਂ ਨੈਕਸਟ ਡੇ ਅਸੀਂ ਸੀਸੀਟੀ ਕਢਵਾਏ ਤਾਂ ਉਹਦੇ ਵਿੱਚ ਵੀ ਦਿਓਰ ਸੀਗਾ ਇੱਕ ਮੇਰਾ, ਉਹਦੇ 'ਚ ਦੋ ਬੰਦੇ ਸੀਗੇ ਜਿਹੜੇ ਅਸੀਂ ਵੈਰੀਫਾਈ ਕੀਤੇ, ਜੋ ਸਾਨੂੰ ਮਹੱਲੇ ਤੋਂ ਵੀ ਪਤਾ ਲੱਗਾ ਵੀ ਇਹ ਕੌਣ ਨੇ। ਜੋ ਸਾਨੂੰ ਪਤਾ ਲੱਗਾ ਵੀ ਇਹ ਰਾਜਵੀਰ ਮੇਰਾ ਦਿਓਰ ਆ ਤੇ ਉਹਦਾ ਯੋਗਰਾਜ ਦਾ ਉਹਦਾ ਡਰਾਈਵਰ ਆ ਜੀ ਗੋਪੀ। ਹਾਂਜੀ, ਦੁਪਹਿਰੇ ਸਾਡੀ ਵੀਹ ਤਰੀਕ ਨੂੰ ਸਾਨੂੰ ਸਾਡੇ ਨਾਲ ਦੁਪਹਿਰੇ ਸਾਡੇ ਤੇ ਹਮਲਾਵਰ ਹੋਇਆ। ਉੱਨੀ ਤਰੀਕ ਨੂੰ ਵੀ ਮੇਰੇ ਤੇ ਹਮਲਾ ਹੋਇਆ, ਮੇਰੇ ਤੇ ਮੇਰੇ ਹਸਬੰਡ ਤੇ। ਵੀਹ ਤਰੀਕ ਨੂੰ ਵੀ ਜੀ ਹੋਇਆ। ਉਹਦੀ ਜਾਣੀ ਕਿ ਇੱਕ ਸੌ ਬਾਰਾਂ ਤੇ ਮੇਰੀ ਕੰਪਲੇਂਟ ਗਈ ਹੋਈ ਸੀਗੀ ਜੀ। ਸਭ ਤੋਂ ਪਹਿਲਾਂ ਜੀ ਅਸੀਂ ਮੈਡੀਕਲ ਵੀ ਮੈਂ ਆਪਦੇ ਲਾਏ ਹੋਏ ਆ, ਤੇਜ਼ ਤਲਵਾਰਾਂ ਨਾਲ ਸਾਡੇ ਤੇ ਵੀ ਹਮਲਾ ਵੀ ਕੀਤਾ ਗਾ। ਮੇਰੇ ਹਸਬੰਡ ਦੀ ਅੱਖਾਂ ਦੇ ਵਿੱਚ ਲਾਲ ਮਿਰਚਾਂ ਵੀ ਪਾ ਕੇ ਬਾਅਦ 'ਚ ਉਹਨੇ ਮੇਰੇ ਤੇ ਹਮਲਾ ਕੀਤਾ, ਮੇਰੇ ਬਾਲਾਂ ਤੋਂ ਫੜ ਕੇ ਮੈਨੂੰ ਘਸੀੜਨਾ ਸ਼ੁਰੂ ਕਰਤਾ, ਮਾਰ ਕੁੱਟ ਕੀਤੀ।
ਅੱਛਾ, ਮੈਨੂੰ ਗੱਲ ਦੱਸੋ, ਤੁਸੀਂ ਕਹਿ ਰਹੇ ਹੋ ਕਿ ਮੇਰੇ ਦਿਓਰ ਨੇ ਇਹ ਗੱਡੀ ਸਾੜੀ ਹੈ, ਸੀਸੀਟੀਵੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਵੈਰੀਫਾਈ ਕੀਤਾ, ਇਲਾਕੇ ਦੇ ਲੋਕਾਂ ਨੇ ਵੀ ਦੱਸਿਆ, ਦਿਓਰ ਨੇ ਕਿਉਂ ਗੱਡੀ ਸਾੜੀ, ਕੀ ਕਾਰਨ ਕੀ ਹੈ?
ਕਾਰਨ ਸਰ ਇਹ ਹੈ ਕਿ ਵੀ ਉਹ ਨਸ਼ੇ, ਬਹੁਤ ਵੱਡਾ ਨਸ਼ੇੜੀ ਆ ਜੀ, ਇੰਜੈਕਸ਼ਨ ਵਗੈਰਾ, ਡਰੱਗਸ ਵਗੈਰਾ, ਜੋ ਵੀ ਮੈਡੀਕਲ ਨਸ਼ੇ ਉਹ ਸਭ ਕਰਦਾ ਗਾ। ਜਿਸ ਚੀਜ਼ ਤੋਂ ਅਸੀਂ ਰੋਕਦੇ ਸੀਗੇ, ਉਹਦੀ ਵਾਈਫ ਵੀ ਕਰਦੀ ਸੀ, ਪਰ ਉਹਦੀ ਵਾਈਫ ਦੀ ਡੈਥ ਹੋ ਗਈ ਸੀਗੀ ਕੁਝ ਮਹੀਨੇ ਪਹਿਲਾਂ। ਹਾਂਜੀ, ਉਹਦਾ ਜੋ ਵੀ ਕਰਤਾ ਧਰਤਾ ਸੀ ਕੀਤਾ ਸੀਗਾ। ਕੁਝ ਟਾਈਮ ਉਹ ਸਾਡੇ ਕੋਲ ਪੰਦਰਾਂ ਕੁ ਦਿਨ ਉਹ ਸਹੀ ਰਿਹਾ, ਉਸ ਤੋਂ ਬਾਅਦ ਫਿਰ ਉਹ ਆਪਦੇ ਉਹੀ ਮਾੜੇ ਕੰਮਾਂ ਤੇ ਆ ਗਿਆ, ਜਿਸ ਚੀਜ਼ ਤੋਂ ਅਸੀਂ ਉਹਨੂੰ ਰੋਕਦੇ ਸੀਗੇ ਕਿ ਵੀ ਤੂੰ ਨਾ ਕਰ, ਤੇਰੇ ਲਈ ਬਹੁਤ ਇਹ ਤੇਰੀ ਲਾਈਫ ਖਰਾਬ ਹੋ ਰਹੀ ਆ, ਪਰ ਉਹ ਨਹੀਂ ਮੰਨਿਆ। ਉਲਟਾ ਉਹ ਸਾਡੇ ਤੇ ਮੇਰੇ ਤੇ ਹੀ ਜਾਣੀ ਕਿ ਗਾਲੀ ਗਲੋਚ, ਕੁੱਟਣ ਮਾਰਨਾ, ਮੇਰੇ ਤੇ ਹਮਲਾ ਵੀ ਕੀਤਾ। ਤਵਾ ਸੀਗਾ, ਮੈਂ ਕਿਚਨ 'ਚ ਰੋਟੀ ਬਣਾ ਰਹੀ ਸੀ, ਉਹਨੇ ਮੇਰੇ ਤੇ ਹਮਲਾ ਕੀਤਾ। ਹਸ ਮੇਰੇ ਹਸਬੰਡ ਨੇ ਮੈਨੂੰ ਬਚਾਇਆ ਉਹਦੇ ਤੋਂ। ਫਿਰ ਜਦੋਂ ਮੇਰੇ ਤੇ ਗਾਲੀ ਗਲੋਚ ਤੇ ਆ ਗਿਆ ਉਹ, ਫਿਰ ਮੇਰੇ ਹਸਬੰਡ ਨੇ ਕਿਹਾ ਵੀ ਤੂੰ ਘਰੋਂ ਬਾਹਰ ਨਹੀਂ ਨਿਕਲਣਾ ਵਾ, ਤੂੰ ਘਰੇ ਹੀ ਰਹਿ, ਜੇ ਤੂੰ ਬਾਹਰ ਜਾਏਂਗਾ ਤੂੰ ਬਾਹਰ ਰਹੇਂਗਾ, ਜੇ ਤੂੰ ਘਰੇ ਤਾਂ ਘਰੇ ਰਹੇਂਗਾ। ਪਰ ਉਹਨੇ ਬਾਹਰਲਾ ਡਿਸੀਜ਼ਨ ਲਿੱਤਾ ਕਿ ਮੈਂ ਬਾਹਰ ਹੀ ਰਹਿਣਾ ਤੇ ਮੈਂ ਨਸ਼ੇ ਕਰਨੇ, ਉਹ ਸਾਡੀ ਨਹੀਂ ਮੰਨਿਆ। ਫਿਰ ਉਹ ਗਲਤ ਸੰਗਤ ਵਿੱਚ ਪੈ ਗਿਆ। ਜੋਗਰਾਜ ਜੀ ਜੋ ਅਮਨ ਨਗਰ ਵਿੱਚ ਦਾ ਰਹਿਣ ਵਾਲਾ, ਉਹਦਾ ਦੋਸਤ ਆ ਜੀ ਉਹ ਬਹੁਤ ਪੁਰਾਣਾ, ਉਹ ਜਾਣੀ ਕਿ ਉਹ ਲੋਕਾਂ ਨੂੰ ਕਬਜ਼ੇ ਦਵਾਉਂਦਾ ਘਰਾਂ ਦੇ, ਗੈਰ ਕਾਨੂੰਨੀ ਤਰੀਕੇ ਨਾਲ ਕਬਜ਼ਾ ਕਰਦਾ ਘਰ ਤੇ, ਜਿਸ ਕਾਰਨ ਉਹਨੂੰ ਮੇਰੇ ਘਰ ਦਾ ਲਾਲਚ ਪਿਆ ਕਿ ਵੀ ਇਹ ਨਸ਼ੇੜੀ ਆ ਰਾਜਵੀਰ, ਇਹਨੂੰ ਅਸੀਂ ਨਸ਼ਾ ਦੇਈ ਚੱਲਾਂਗੇ, ਇਹ ਮਰ ਜੂਗਾ। ਜੋ ਉਹਨੇ ਆਡੀਓ ਵਿੱਚ ਬੋਲਿਆ ਵੀ ਇਹ ਚੀਜ਼ ਵੀ ਇਹ ਤਾਂ ਛੇ ਸਾਲ ਮਹੀਨਾ ਮਾ ਛੇ ਮਹੀਨੇ ਹੈਗੇ, ਇਹਨੇ ਤਾਂ ਮਾਰੀ ਜਾਣਾ, ਅਸੀਂ ਘਰ ਤੇ ਕਬਜ਼ਾ ਕਰਨਾ ਗਾ।
ਹੂੰ ਹੂੰ
ਡਾਇਰੈਕਟਲੀ ਉਹ ਸ਼ਰੇਆਮ ਮੈਨੂੰ ਮਹੱਲੇ ਦੇ ਵਿੱਚ ਧਮਕੀਆਂ ਵੀ ਦੇ ਕੇ ਗਿਆ ਗਾ ਵੀ ਮੈਂ ਤੇਰੇ ਹਸਬੰਡ ਨੂੰ ਮਾਰ ਦੇਣਾ ਵਾ, ਮੈਂ ਜਾਣੀ ਕਿ ਬਹੁਤ ਹੀ ਗੰਦੀ ਵਰਡਿੰਗ ਬੋਲ ਕੇ ਗਿਆ ਜੋ ਮੈਂ ਨਹੀਂ ਦੱਸ ਸਕਦੀ।
ਹੂੰ ਅੱਛਾ, ਜਿਹੜਾ ਤੁਸੀਂ ਨਾਮ ਲੈ ਰਹੇ ਹੋ ਜੋਗਰਾਜ, ਇਹ ਤੁਹਾਡੇ ਦਿਓਰ ਦਾ ਦੋਸਤ ਹੈ। ਤੁਸੀਂ ਕਿਹਾ ਕਿ ਗਲੀ ਦੇ ਵਿੱਚ ਵੀ ਸ਼ਰੇਆਮ ਆਇਆ, ਉਸ ਕੋਈ ਵੀਡੀਓ ਵੀ ਹੈ ਜਦੋਂ ਤੁਸੀਂ ਕਹਿ ਰਹੇ ਹੋ ਘਰ ਦੇ ਵਿੱਚ ਜਦੋਂ ਚੜ੍ਹ ਕੇ ਆਏ ਉਸ ਮਾਮਲੇ ਦੇ?
ਹਾਂਜੀ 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 ਜੀ, ਮੇਰੇ ਕੋਲ ਵੀਡੀਓ ਵੀ ਆ, ਉਹਨਾਂ ਦਾ ਆਡੀਓ ਵੀ ਹੈਗੀ ਆ।
ਹੂੰ
ਲੈ ਕੇ ਹਥਿਆਰ ਵੀ ਲੈ ਕੇ ਆ ਰਿਹਾ ਗਾ, ਗਲੀ ਦੇ ਵਿੱਚ ਐਕਟਿਵਾ ਵੀ ਲੈ ਕੇ ਆ ਰਿਹਾ ਗਾ ਉਹ, ਜਾਣੀ ਕਿ ਲਗਾਤਾਰ ਇਹ ਮਹੀਨਾ ਵਾਰਦਾਤ ਹੋ ਚੁੱਕੀ।
ਹੂੰ
ਹਰ ਇੱਕ ਦਿਨ ਇੱਦਾਂ ਦਾ ਨੀਗਾ ਵੀ ਉਹ ਨਾ ਸਾਨੂੰ ਗਾਲੀ ਗਲੋਚ ਦੇ ਕੇ ਗਿਆ ਹੋਵੇ ਤੇ ਨਾ ਧਮਕੀਆਂ ਦੇ ਕੇ ਗਿਆ ਹੋਵੇ। ਅਸੀਂ ਪ੍ਰਸ਼ਾਸਨ ਕੋਲ ਜਾਂਦੇ ਰਹੇ ਹਾਂ। ਮੇਰੀ ਐਫ ਆਰ ਆਈ ਅੱਜ ਪੰਜ ਨਹੀਂ ਛੇ ਛੇ ਸੱਤ ਘੱਟੋ ਘੱਟ ਮੇਰੀਆਂ ਜਾਣੀ ਕਿ ਕੰਪਲੇਂਟਸ ਗਈਆਂ ਹੋਈਆਂ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰਾ ਘਰੋਂ ਚੋਰੀ ਵੀ ਹੋਇਆ ਸਮਾਨ, ਮੇਰੇ ਘਰ ਦਾ ਸਾਰਾ ਸਮਾਨ ਭੰਨ ਤੋੜ ਕੀਤੀ ਗਈ, ਘਰੋਂ ਸਾਰਾ ਸਮਾਨ ਚੋਰੀ ਆ, ਗੋਲਡ, ਪੈਸੇ ਵਗੈਰਾ।
ਹੂੰ ਹੂੰ
ਪਰ ਘਰ ਦੇ ਮੇਰੇ ਮੇਰੇ ਘਰ ਡੀ ਵੀ ਆਰ ਵੀ ਲੱਗਾ ਹੋਇਆ ਸੀਗਾ, ਕੈਮਰੇ ਲੱਗੇ ਸੀ, ਡੀ ਵੀ ਆਰ ਵੀ ਉਹਨਾਂ ਕੋਲ ਆ।
ਹੂੰ ਅੱਛਾ, ਡੀਵੀਆਰ ਵੀ ਤੁਹਾਡਾ ਲੈ ਕੇ ਵੱਟ ਗਏ?
ਹਾਂਜੀ, ਮੇਰਾ ਡੀ ਵੀ ਆਰ ਵੀ, ਹਾਂਜੀ, ਡੀ ਵੀ ਆਰ ਦੇ ਵਿੱਚ ਸਾਰੀ ਵਾਰਦਾਤ ਉਸ ਡੀ ਵੀ ਆਰ ਦੇ ਵਿੱਚ ਕੈਦ ਹੋਈ ਹੋਈ ਹੈ ਜੀ।
ਕਹਿਣ ਦਾ ਮਤਲਬ ਇਹ ਹੈ ਡੀਵੀਆਰ ਤਾਂ ਲੈ ਗਏ ਵੀ ਜੋ ਉਹਨਾਂ ਨੇ ਵਾਰਦਾਤ ਕੀਤੀ ਹੈ, ਭਾਵੇਂ ਚੋਰੀ ਕੀਤੀ ਹੈ, ਭਾਵੇਂ ਤੋੜਪਨ ਕੀਤੀ ਹੈ, ਵੀ ਰਿਕਾਰਡਿੰਗ ਨਾ ਹੋਵੇ ਉਹਦੇ 'ਚ।
ਹਾਂਜੀ ਹਾਂਜੀ, ਸਭ ਉਹਦੇ ਵਿੱਚ, ਹਾਂਜੀ, ਉਹਦੇ 'ਚ ਰਿਕਾਰਡਿੰਗ ਨਾ ਹੋਵੇ।
ਹਾਂ ਹੂੰ
ਮੇਰੇ ਦੋ ਫੋਨ ਜ਼ਬਰਦਸਤੀ ਮੇਥੋਂ ਮੇਰੇ ਦੋ ਫੋਨ ਖੋਹੇ, ਘਰ ਦੀਆਂ ਸਾਰੀਆਂ ਚਾਬੀਆਂ, ਮੇਰੀ ਐਕਟਿਵਾ ਦੀ ਚਾਬੀ ਸਭ ਉਹਨਾਂ ਕੋਲ ਆ ਜੀ, ਜੋਗਰਾਜ ਕੋਲ ਆ ਜੀ।
ਹੂੰ ਹੂੰ ਹੂੰ
ਹਾਂਜੀ, ਉਹ ਮੰਨਿਆ ਵੀ ਇਹ ਚੀਜ਼, ਜਿਸ ਦੀ ਆਡੀਓ ਵੀ ਮੇਰੇ ਕੋਲ ਪਈ ਮੈਨੂੰ ਧਮਕੀ ਦਿੰਦੇ ਦੀ।
ਅੱਛਾ, ਕਿੰਨੀ ਕੀ ਤਰੀਕ ਦਾ ਇਹ ਮਾਮਲਾ ਜਿਹੜਾ ਸਾਰਾ ਮਾਮਲਾ ਹੋਇਆ ਸੀਗਾ?
ਇਹ ਸਾਰਾ ਸਰ ਮਾਮਲਾ ਅਠਾਈ ਗਿਆਰਾਂ ਤਰੀਕ ਤੋਂ ਸ਼ੁਰੂ ਹੋਇਆ ਹੋਇਆ ਜੀ।
ਹੂੰ ਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਮੈਂ ਕਹਿੰਦੀ ਛੇ ਛੇ ਸੱਤ ਮੇਰੀਆਂ ਕੰਪਲੇਂਟਸ ਚਲੀਆਂ ਗਈਆਂ ਗੀਆਂ।
ਕੀ ਕਹਿ ਰਹੀ ਹੈ ਪੁਲਿਸ ਹੁਣ?
ਪੁਲਿਸ ਜੀ ਕਹਿ ਰਹੀ ਹੈ ਜੀ ਵੀ ਅਸੀਂ ਬਿਜ਼ੀ ਹਾਂ, ਸਾਡੇ ਕੋਲ ਟਾਈਮ ਨਹੀਂ, ਤੁਸੀਂ ਸਾਨੂੰ ਬੰਦੇ ਫੜਾਓ, ਸਾਨੂੰ ਦੱਸੋ ਕਿੱਥੇ ਆ ਬੰਦੇ, ਅਸੀਂ ਆਪ ਚੁੱਕਣ ਆਵਾਂਗੇ।
ਹੂੰ
ਪਰ ਅਸੀਂ ਜਦੋਂ ਦੱਸਦੇ ਹਾਂ, ਉਹ ਕਿਤੇ ਹੋਰ ਕੰਮ ਲੱਗੇ ਹੁੰਦੇ ਆ ਜੀ।
ਹੂੰ ਹੂੰ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਅਸੀਂ ਕੋਰਟ ਵਿੱਚ ਮੰਗ ਸਰ ਮੈਂ ਇਹ ਕਰਦੀ ਕਿ ਉਹਨਾਂ ਤੇ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਵੇ, ਜੋ ਉਹਨਾਂ ਨੇ ਮੇਰੇ ਘ- ਘਰੇ ਆ ਕੇ ਹਮਲਾ ਮੇਰੇ ਤੇ ਕੀਤਾ, ਮੇਰੀ ਉਹਦੀ ਸੁਣਵਾਈ ਕੀਤੀ ਜਾਵੇ। ਜੋ ਮੇਰਾ ਨੁਕਸਾਨ, ਮੇਰੀ ਗੱਡੀ ਦਾ ਨੁਕਸਾਨ ਹੋਇਆ, ਵੀ ਮੈਂ ਤਾਂ ਉਹਦੀ ਮੰਗ ਕਰਦੀ ਵੀ ਵੀ ਪ੍ਰਸ਼ਾਸਨ ਤੋਂ।
ਹੂੰ ਅੱਛਾ, ਇੱਕ ਮੈਨੂੰ ਗੱਲ ਦੱਸੋ, ਤੁਸੀਂ ਕਹਿ ਰਹੇ ਹੋ ਕਿ ਮੇਰਾ ਘਰ ਦੇ ਵਿੱਚੋਂ ਗੋਲਡ ਵੀ ਲੈ ਕੇ ਗਏ ਨੇ ਉਹ, ਘਰ ਦਾ ਨੁਕਸਾਨ ਵੀ ਕੀਤਾ, ਘਰ 'ਚ ਤੋੜਭੰਨ ਵੀ ਕੀਤੀ, ਕਿੰਨਾ ਗੋਲਡ ਲੈ ਕੇ ਗਏ ਨੇ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਹਾਂਜੀ ਹਾਂਜੀ ਹਾਂਜੀ। ਗੋਲਡ ਵਿੱਚ ਸਰ ਮੇਰਾ ਲੱਖ ਡੇਢ ਲੱਖ ਦਾ ਗੋਲਡ ਸੀਗਾ।
ਅੱਛਾ।
ਹਾਂਜੀ, ਜਿਹਦੇ 'ਚ ਮੇਰੀ ਚੈਨ, ਮੇਰੀ ਰਿੰਗ ਅਤੇ ਮੇਰੇ ਏਅਰਿੰਗ ਸੀਗੇ।
ਹੂੰ ਤੇ ਘਰ ਦੇ ਵਿੱਚ ਤੋੜਭੰਨ ਵੀ ਕੀਤੀ ਹੈ?
ਹਾਂਜੀ ਹਾਂਜੀ, ਘਰ ਦੇ ਵਿੱਚ ਭੰਨ ਤੋੜ, ਮੇਰੀ ਐਕਟਿਵਾ, ਮੇਰੀ ਵਾਸ਼ਿੰਗ ਮਸ਼ੀਨ, ਘਰ ਦੇ ਕੈਮਰੇ ਵਗੈਰਾ।
ਹੂੰ
ਜੋ ਉਹਨਾਂ ਦੀ ਸਰ ਇੱਕ ਵੀਡੀਓ ਮੇਰੇ ਕੋਲ ਲੇਟੈਸਟ ਪਈ ਹੋਈ, ਉਹਨਾਂ ਦਾ ਸਮਾਨ ਜੋ ਇੰਜੈਕਸ਼ਨ ਵਗੈਰਾ ਲਗਾਉਂਦੇ, ਸਿਲਵਰ ਪੇਪਰ ਵਗੈਰਾ ਵੀ, ਉਹ ਬਕਾਇਦਾ ਏ ਐਸ I Shingara Singh ji ਨੇ ਪੂਰਾ ਕੈਪਚਰ ਕਰਕੇ ਗਏ ਉਸ ਟਾਈਮ 'ਤੇ।
ਹੂੰ
ਅਸੀਂ ਸਾਢੇ ਦਸ ਵਜੇ ਅ, ਅਸੀਂ ਘਰੇ ਉਹਨਾਂ ਦੇ ਥਾਣੇ ਬੈਠੇ ਹੋਏ ਸੀਗੇ ਉਸ ਟਾਈਮ ਤੇ, ਅਸੀਂ ਉੱਥੇ ਹੀ ਸੀਗੇ ਜਦੋਂ ਇਹ ਸਾਰੀ ਵਾਰਦਾਤ ਹੋਈ। ਜਦੋਂ ਸਾਨੂੰ ਗਲੀ ਮੁਹੱਲੇ ਨੇ ਵੀ ਫੋਨ ਕੀਤਾ ਵੀ ਆ ਜਾਓ, ਤੁਹਾਡੇ ਘਰੇ ਵੀ ਉਹ ਚਲੇ ਗਏ, ਲੁੱਟ ਖੋਹ ਕਰਕੇ ਲੈ ਗਏ। ਅਸੀਂ ਜਦੋਂ ਐਸਆਈ ਸ਼ਿੰਗਾਰਾ ਸਿੰਘ ਜੀ ਨੂੰ ਲੈ ਕੇ ਆਏ ਤੇ ਉਹਨਾਂ ਨੇ ਸਾਰੀ ਵਾਰਦਾਤ ਦੇਖੀ, ਪਰ ਉਹਨਾਂ ਨੇ ਦੇਖ ਰਹੇ ਬੁੱਝਦੇ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਤੇ।
ਅੱਛਾ, ਮੈਨੂੰ ਹੁਣ ਇੱਕ ਗੱਲ ਦੱਸੋ, ਜਦੋਂ ਤੁਹਾਡੇ ਘਰੇ ਆਏ ਨੇ, ਤੁਹਾਡੇ ਘਰੇ ਹਮਲਾ ਕੀਤਾ, ਇਹ ਕਿੰਨੇ ਨੌਜਵਾਨ ਆਏ ਸੀ?
ਹਾਂਜੀ।
ਇਹਨਾਂ ਦੇ ਕੋਲ ਹਥਿਆਰ ਵੀ ਸੀਗੇ? ਟੋਟਲ ਕਿੰਨੇ ਜਣੇ ਸੀਗੇ ਇਹ?
ਇਹ ਟੋਟਲ ਸਰ ਦੋ ਲੇਡੀਜ਼, ਹਾਂਜੀ, ਤਿੰਨ ਜਾਣੇ ਸੀਗੇ, ਰਾਜਵੀਰ, ਜੋਗਰਾਜ ਤੇ ਵਿੱਕੀ ਜੱਟ।
ਹੂੰ ਹੂੰ
ਹਾਂਜੀ, ਇਹ ਤਿੰਨ ਜਾਣੇ ਸੀਗੇ ਜੀ ਜਿਨ੍ਹਾਂ ਨੇ ਮੇਰੇ ਘਰ ਤੇ ਹਮਲਾ ਕੀਤਾ। ਤੇ ਉਦੋਂ ਉਸ ਤੋਂ ਬਾਅਦ ਜੋਗਰਾਜ ਦਾ ਫਾਦਰ ਆਇਆ ਜੀ। ਅਸੀਂ ਸੋਚਿਆ ਵੀ ਇਹ ਵੀ ਅੰਮ੍ਰਿਤਧਾਰੀ ਬੰਦਾ ਵੀ ਸਮਝਾਉਣ ਆਇਆਗਾ, ਪਰ ਇਹ ਐਸਆਈ ਸ਼ਿੰਗਾਰਾ ਸਿੰਘ ਜੀ ਦੇ ਕਹਿਣ ਤੇ ਸਾਨੂੰ ਬਾਹਰ ਕੱਢਤਾ ਘਰੋਂ ਤੇ ਆਪ ਕੋਠੇ ਤੇ ਚੜ੍ਹ ਗਏ ਉਹ। ਜਦੋਂ ਨਾ ਸ਼ਿੰਗਾਰਾ ਸਿੰਘ ਜੀ ਨੇ ਜਦੋਂ ਇੱਕ ਸੌ ਬਾਰਾਂ ਤੇ ਕਾਲ ਕੀਤੀ, ਇਹ ਐਸਆਈ ਸ਼ਿੰਗਾਰਾ ਸਿੰਘ ਜੀ ਔਨ ਡਿਊਟੀ ਅਫਸਰ ਆਏ ਜੀ ਉਹਨਾਂ ਨੂੰ ਦੇਖਣ ਵਾਸਤੇ ਵੀ ਆਓ ਆਪਾਂ ਬੈਠ ਕੇ ਆਪਾਂ ਆਪਦੀ ਗੱਲ ਨਿਬੇੜਦੇ ਹਾਂ।
ਹੂੰ
ਇਹ ਨਹੀਂ, ਇਹ ਕਹਿੰਦੇ ਜੀ ਵੀ ਸਾਡੀ ਤਾਂ ਗੱਲ ਚੱਲਦੀ ਪਈ ਆ ਕਿਸੇ ਪੁਲਿਸ, ਮੈਂ ਨਾਮ ਨਹੀਂ ਲੈਣਾ ਚਾਹੁੰਦੀ ਹੁਣ, ਉਹ ਪ੍ਰਸ਼ਾਸਨ ਦੇ ਅ, ਬੰਦੇ ਨਾਲ ਸਾਡੀ ਗੱਲ ਚੱਲਦੀ ਪਈ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ।
ਹੂੰ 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 ਤੇ ਇਹ ਤੁਹਾਡੇ ਹਸਬੰਡ ਨੇ?
ਹਾਂਜੀ। ਹਾਂਜੀ, ਇਹ ਮੇਰੇ ਹਸਬੰਡ ਨੇ।
ਆ ਬ੍ਰਦਰ, ਇਹ ਪੂਰੀ ਵਾਰਦਾਤ, ਇਹ ਲੜਾਈ ਝਗੜਾ ਸ਼ੁਰੂ ਕਿੱਦਾਂ ਹੋਇਆ? ਤੁਹਾਡਾ ਬ੍ਰਦਰ ਹੀ ਤੁਹਾਡਾ ਦੋਸ਼ੀ ਬਣਿਆ, ਕਹਿੰਦੇ ਕਿ ਤੁਸੀਂ ਚਿੱਟਾ ਲਾਉਂਦਾ ਸੀਗਾ ਜਿਸ ਨੂੰ ਮਨਾ ਕੀਤਾ, ਤਾਂ ਉਸ ਤੋਂ ਬਾਅਦ ਇਹ ਸਾਰੀ ਵਾਰਦਾਤ ਨੂੰ ਅੰਜਾਮ ਮਿਲਿਆ।
ਹਾਂਜੀ, ਅਸੀਂ ਰੋਕਦੇ ਸੀ। ਹਾਂਜੀ, ਅਸੀਂ ਬਸ ਸਰ ਬਸ ਰੋਕਦੇ ਸੀ ਕਿ ਕੋਈ ਤੂੰ ਡੈਡੀ ਮੰਮੀ ਤੇ, ਕਿਉਂਕਿ ਸਾਡੇ ਹੈ ਨਹੀਂ, ਕਿ ਤੂੰ ਮਤਲਬ ਸਹੀ ਲਾਈਨ 'ਚ ਪੈ ਜਾ ਮੇਰੇ ਨਾਲ, ਮਤਲਬ ਮੇਰੀ ਬੇਕਰੀ ਹੈਗੀ, ਸ਼ੋਪ ਹੈਗੀ, ਮੈਂ ਆਪਣਾ ਮਾਲ ਡਿਲੀਵਰੀ ਕਰਦਾ ਗੱਡੀ ਦੇ ਉੱਤੇ, ਕਿ ਚੱਲ ਤੂੰ ਮੇਰਾ ਇੱਕ ਸਾਥ ਦੇ ਮੇਰੇ ਮੇਰੇ ਕੰਮ ਵਿੱਚ।
ਅੱਛਾ। ਹੂੰ ਹੂੰ
ਬਟ ਉਹ ਆਪਣੇ ਨਸ਼ੇ ਵਿੱਚ ਹੀ ਮਤਲਬ ਉਹ ਆਪਣੇ ਮਤਲਬ ਬਿਜੀ ਰਹਿੰਦਾ ਆ।
ਹੂੰ
ਅਸੀਂ ਕੋਸ਼ਿਸ਼ ਕੀਤੀ ਮੈਂ ਛੁਡਾਉਣ ਦੀ ਤੇ ਉਹਨੂੰ ਕਿ ਸੁਧਰ ਜਾ, ਮਗਰੋਂ ਮੈਂ ਨਹੀਂ ਇਸ ਲਾਈਨ ਵਿੱਚ ਆਇਆ।
ਅੱਛਾ, ਤੁਸੀਂ ਕਿਹਾ ਕਿ ਜੇ ਤਾਂ ਨਸ਼ਾ ਨਹੀਂ ਛੱਡਣਾ ਬੇਸ਼ੱਕ ਘਰ ਤੋਂ ਬਾਹਰ ਰਹਿ, ਤਾਂ ਉਹਨੇ ਬਾਹਰਲਾ ਰਾਹ ਚੁਣ ਲਿਆ।
ਉਹਨੇ ਬਾਹਰ ਅਸੀਂ ਕਿਹਾ ਜੇ ਤੂੰ ਅੰਦਰ ਰਹਿਣਾ ਤਾਂ ਰੋਟੀ ਪਾਣੀ ਦੇਵਾਂਗੇ, ਜੇ ਅੰਦਰ ਰਹਿਣਾ ਤਾਂ ਅੰਦਰ ਰਹਿ, ਜੇ ਬਾਹਰ ਜਾਣਾ ਬਾਹਰ ਰਹਿ।
ਹੂੰ
ਉਹਨੇ ਦੋ ਮਿੰਟ ਉੱਥੇ ਖੜ੍ਹ ਕੇ ਸੋਚਿਆ ਤੇ ਕਹਿੰਦਾ ਨਹੀਂ, ਮੈਂ ਬਾਹਰ ਜਾਣਾ ਹੈ।
ਕੀ ਨਾਮ ਹੈ ਉਹਦਾ?
ਉਹਦਾ ਨਾਂ ਰਾਜਵੀਰ ਆ ਜੀ।
ਕਿੰਨੀ ਉਮਰ ਹੈ?
ਉਹਦੀ ਹੋਣੀ ਹੈ ਜੀ ਪੈਂਤੀ ਕੁ ਸਾਲ, ਪੈਂਤੀ ਪੈਂਤੀ ਇੰਨੀ ਇੰਨੀ ਕੁ ਹੀ ਹੈ ਜੀ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਇਹੀ ਕਰਦੇ ਸਾਨੂੰ ਜੀ ਪ੍ਰਸ਼ਾਸਨ ਕੋਲ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਰੁਜ਼ਗਾਰ ਦੇਖੋ ਖੋਇਆ, ਸਾਡਾ ਨੁਕਸਾਨ ਜੋ ਹੋਇਆ ਸਾਡੀ ਭਰਪਾਈ ਕੀਤੀ ਜਾਵੇ।
ਹੂੰ ਸੋ ਇਹ ਲੁਧਿਆਣੇ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ, ਜਿੱਥੇ ਇੱਕ ਭਰਾ ਨੇ ਆਪਣੇ ਭਰਾ ਤੇ ਹਮਲਾ ਕਰ ਦਿੱਤਾ, ਆਪਣੀ ਭਾਬੀ ਤੇ ਹਮਲਾ ਕਰ ਦਿੱਤਾ। ਕਾਰਨ ਕੀ ਹੈ? ਕਿਉਂਕਿ ਭਰਾ ਔਰ ਉਸਦੀ ਭਾਬੀ ਨੇ ਨਸ਼ਾ ਕਰਨ ਤੋਂ ਮਨਾ ਕੀਤਾ ਸੀ, ਜਿਸ ਤੋਂ ਬਾਅਦ ਉਹਨੇ ਨਸ਼ਾ ਤਾਂ ਨਹੀਂ ਛੱਡਿਆ ਪਰ ਘਰ ਜ਼ਰੂਰ ਛੱਡ ਦਿੱਤਾ, ਪਰ ਉਸੇ ਘਰ ਦੇ ਵਿੱਚ ਉਸਨੇ ਹਮਲਾ ਕਰ ਦਿੱਤਾ ਔਰ ਆਪਣੇ ਭਰਾ ਦੀ ਹੀ ਗੱਡੀ ਨੂੰ ਅੱਗ ਲਾ ਦਿੱਤੀ, ਜਿਹਦੀ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ। ਔਰ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਅਸੀਂ ਵੈਰੀਫਾਈ ਕੀਤਾ, ਇਲਾਕਾ ਨਿਵਾਸੀਆਂ ਨਾਲ ਵੀ ਗੱਲਬਾਤ ਕੀਤੀ ਹੈ, ਕਹਿ ਰਹੇ ਨੇ ਕਿ ਇਹਦਾ ਉਹਨਾਂ ਦਾ ਭਰਾ ਸੀਗਾ। ਤਾਂ ਗੱਡੀ ਦੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਕਿ ਗੱਡੀ ਦੇ ਹਾਲਾਤ ਕੀ ਹੈ। ਗੱਡੀ ਪੂਰੀ ਜਲ ਕੇ ਜਿਹੜੀ ਆ ਸਵਾਹ ਹੋ ਚੁੱਕੀ ਹੈ। ਪਰਿਵਾਰਕ ਮੈਂਬਰ ਜੋ ਅਪੀਲ ਕਰ ਰਿਹਾ ਕਿ ਇਹ ਸਾਡਾ ਰੋਜੀ ਰੋਜ਼ਗਾਰ ਸੀ, ਇਸ ਗੱਡੀ ਤੋਂ ਸਾਡਾ ਘਰ ਚੱਲਦਾ ਸੀ, ਅਸੀਂ ਮਾਲ ਸਪਲਾਈ ਕਰਦੇ ਸੀ, ਪਰ ਉਹ ਗੱਡੀ ਜਿਹੜੀ ਹੈ ਪੂਰੀ ਸਾੜ ਦਿੱਤੀ ਗਈ ਹੈ, ਜਿਸ ਦੀ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ। ਔਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸੀਸੀਟੀਵੀ ਵੀਡੀਓ ਦੇ ਵਿੱਚ ਇਸ ਜਗ੍ਹਾ ਤੋਂ ਐਕਟਿਵਾ ਨਿਕਲ ਕੇ ਆਉਂਦੀ ਹੈ, ਤਾਂ ਉਸ ਤੋਂ ਬਾਅਦ ਐਕਟਿਵਾ ਲਾ ਕੇ ਦੋ ਨੌਜਵਾਨ ਇਸ ਗੱਡੀ ਦੇ ਕੋਲ ਆਉਂਦੇ ਨੇ, ਤਾਂ ਉਸ ਤੋਂ ਬਾਅਦ ਗੱਡੀ ਨੂੰ ਅੱਗ ਲਗਾ ਕੇ ਫਰਾਰ ਹੋ ਜਾਂਦੇ। ਹਾਲਾਂਕਿ ਪਰਿਵਾਰ ਇਹ ਅਪੀਲ ਕਰ ਰਿਹਾ ਕਿ ਨੌਜਵਾਨ ਜਿਹੜਾ, ਹਾਲਾਂਕਿ ਇੱਕ ਤਾਂ ਇਹਨਾਂ ਦਾ ਭਰਾ ਵਾ, ਤਾਂ ਉਸ ਦੇ ਨਾਲ ਇੱਕ ਨੌਜਵਾਨ ਹੋਰ ਹੈ ਜਿਸ ਦਾ ਨਾਮ ਲੈ ਰਹੇ ਨੇ। ਉਹ ਕਹਿ ਰਹੇ ਨੇ ਕਿ ਸ਼ਰੇਆਮ ਸਾਡੇ ਘਰ ਦੇ ਵਿੱਚ ਆ ਕੇ ਉਸਨੇ ਹਮਲਾ ਕੀਤਾ, ਘਰ ਦੀ ਤੋੜ ਭੰਨ ਕੀਤੀ, ਗੋਲਡ ਵੀ ਲੈ ਕੇ ਫਰਾਰ ਹੋਏ। ਔਰ ਕਹਿ ਰਹੇ ਨੇ ਕਿ ਇੱਕ ਵੀਡੀਓ ਵੀ ਹੈ ਜਿਸ ਦੇ ਵਿੱਚ ਸਾਡੇ ਦੁਕਾਨ ਤੇ, ਸਾਡੇ ਘਰ ਤੇ ਚੜ੍ਹ ਕੇ ਹੋਇਆ, ਤਲਵਾਰ ਦੇ ਨਾਲ ਆ ਕੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ। ਫਿਲਹਾਲ ਦੂਸਰਾ ਪੱਖ ਵੀ ਅਸੀਂ ਜਾਣਨ ਦੀ ਜ਼ਰੂਰ ਗੱਲਬਾਤ ਕਰਾਂਗੇ ਕਿ ਆਖਿਰਕਾਰ ਉਹਨਾਂ ਦਾ ਕੀ ਕਹਿਣਾ, ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ।
ਇੱਕੀ ਦਸੰਬਰ ਰਾਤ ਨੂੰ ਹੋਇਆ ਇਹ ਬਾਰਾਂ ਕੁ ਵਜੇ ਦੇ ਕਰੀਬ, ਤੇ ਦੋ ਲੜਕੇ ਐਕਟਿਵਾ 'ਤੇ ਆਏ ਜਿਹੜੇ ਅੱਗ ਲਾ ਕੇ ਭੱਜ ਰਹੇ ਨੇ। ਇਸ ਸੰਬੰਧੀ ਪੁਲਿਸ ਜਾਂਚ ਕਰ ਰਹੀ ਹੈ ਹਾਲੇ, ਤੇ ਹਾਲੇ ਕੁਝ ਕਨਫਰਮ ਪਤਾ ਨਹੀਂ ਲੱਗਿਆ ਇਹਦਾ।
ਤੇ ਸਰ, ਇਸ ਮਾਮਲੇ ਦੇ ਬਾਰੇ ਕੁਝ ਪਤਾ ਲੱਗਿਆ? ਕਿਉਂਕਿ ਪਰਿਵਾਰ ਕਹਿ ਰਿਹਾ ਕਿ ਉਹਨਾਂ ਦਾ ਹੀ ਭਰਾ ਵਾ ਜਿਹੜਾ ਨਸ਼ੇ ਕਰਦਾ ਸੀ, ਵੀ ਅਸੀਂ ਨਸ਼ੇ ਕਰਨ ਤੋਂ ਰੋਕਦੇ ਸੀ ਤੇ ਉਸ ਤੋਂ ਬਾਅਦ ਉਹ ਘਰੋਂ ਬਾਹਰ ਚਲ ਗਿਆ ਤੇ ਜਿਹੜੀ ਗੱਡੀ ਨੂੰ ਅੱਗ ਲਾਈ ਹੈ।
ਉਹੀ ਹਲੇ ਜਾਂਚ ਕਰ ਰਹੇ ਹਾਂ ਅਸੀਂ ਅਸੀਂ ਫੁਟੇਜ ਵਗੈਰਾ ਦੇਖ ਰਹੇ ਹਾਂ, ਕੈਮਰੇ ਚੈੱਕ ਕਰ ਰਹੇ ਹਾਂ, ਦੇਖ ਰਹੇ ਹਾਂ ਅਸੀਂ ਅਸੀਂ
ਹੂੰ ਤੇ ਤੇ ਸਰ, ਵੀਡੀਓ ਦੇ ਵਿੱਚ ਇੱਕ ਜੋਗਰਾਜ ਜਿਹੜਾ ਸਰਦਾਰ ਤੇ ਵੀ ਐਲੀਗੇਸ਼ਨ ਲੱਗ ਰਹੇ ਨੇ, ਕਹਿੰਦੇ ਉਹ ਉਹਦਾ ਦੋਸਤ ਹੈ, ਉਹ ਵੀ ਆ ਕੇ ਉਹਨੇ ਕੁੱਟਮਾਰ ਕੀਤੀ ਹੈ ਘਰ ਦੇ ਵਿੱਚ।
ਨਹੀਂ, ਇਹਦੇ ਬਾਰੇ ਹਲੇ ਕੋਈ ਕਨਫਰਮ ਨਹੀਂ ਹੋਇਆ, ਇਹਦੇ ਬਾਰੇ ਜਾਂਚ ਕਰ ਪਤਾ ਕਰ ਰਹੇ ਹਾਂ ਅਸੀਂ। ਕੁਛ
ਹੂੰ ਸਰ, ਜੋ ਬਣਦੀ ਕਾਰਵਾਈ ਹੈ ਕੀਤੀ ਜਾਊਗੀ?
ਜ਼ਰੂਰ ਕੀਤੀ ਜਾਊ ਜੀ, ਦੋਸ਼ੀ ਦੇ ਖਿਲਾਫ ਪੂਰੀ ਕਾਰਵਾਈ ਕੀਤੀ ਜਾਊਗੀ।
ਸੋ ਅਸੀਂ ਗੱਲਬਾਤ ਕਰਾਂਗੇ ਦੂਸਰੇ ਪਰਿਵਾਰ ਨਾਲ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਐਜ਼ ਏ ਮੀਡੀਆ ਦੇ ਹੋਣ ਦੇ ਖਾਤਰ ਸਾਡਾ ਇਹ ਫਰਜ਼ ਬਣਦਾ ਕਿ ਦੂਸਰੀ ਪਾਰਟੀ ਦਾ ਵੀ ਜਿਹੜਾ ਬਿਆਨ ਜ਼ਰੂਰ ਲਿੱਤਾ ਜਾਵੇ। ਪਰ ਇਸ ਵਕਤ ਮੈਂ ਮੌਜੂਦਾ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿ ਪੁਲਿਸ ਸਟੇਸ਼ਨ ਸਲੀਮ ਟਾਬਰੀ ਦੇ ਬਾਹਰ ਮੌਜੂਦ ਆ। ਅਸੀਂ ਪੁਲਿਸ ਨਾਲ ਵੀ ਗੱਲਬਾਤ ਕੀਤੀ ਹੈ ਔਰ ਸਭ ਤੋਂ ਪਹਿਲਾਂ ਉਸ ਦੂਸਰੇ ਦੂਸਰੇ ਪਰਸਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਫੋਨ ਲਾਣੇ ਕਿ ਆਖਿਰਕਾਰ ਉਹਨਾਂ ਦਾ ਕੀ ਕਹਿਣਾ, ਕਿਉਂਕਿ ਪਹਿਲਾਂ ਵੀ ਅਸੀਂ ਸਵੇਰੇ ਕਾਲ ਕੀਤੀ ਹੈ, ਹਾਲਾਂਕਿ ਉਹਨਾਂ ਦੇ ਵੱਲੋਂ ਫੋਨ ਨਹੀਂ ਚੱਕਿਆ ਜਾ ਰਿਹਾ। ਇੱਕ ਵਾਰ ਫਿਰ ਫੋਨ ਲਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਉਹਨਾਂ ਦਾ ਕੀ ਕਹਿਣਾ, ਕਿਉਂਕਿ ਜੋ ਇਲਜ਼ਾਮ ਉਹਨਾਂ ਤੇ ਲੱਗੇ ਨੇ, ਕਿਉਂਕਿ ਗੱਡੀ ਸਾੜੀ ਗਈ ਹੈ, ਸੀਸੀਟੀਵੀ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ ਔਰ ਲਗਾਤਾਰ ਜਿਹੜਾ ਫੋਨ ਨਹੀਂ ਚੱਕਿਆ ਜਾ ਰਿਹਾ। ਔਰ ਇਸ ਵਕਤ ਵੀ ਅਸੀਂ ਫੋਨ ਕਰ ਰਹੇ ਹਾਂ, ਹਾਲਾਂਕਿ ਉਹਨਾਂ ਦਾ ਫੋਨ ਨਹੀਂ ਲੱਗ ਰਿਹਾ। ਤੋਂ ਇੱਕ ਵਾਰ ਕੱਟ ਕੇ ਦੁਬਾਰਾ ਲਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਕੀ ਹੈ ਪੂਰਾ ਮਾਮਲਾ।
आपके द्वारा डायल किया गया नंबर अभी व्यस्त है, कृपया कुछ समय पश्चात प्रयास करें।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਫੋਨ ਜਿਹੜਾ ਵਿਅਸਤ ਆ ਰਿਹਾ। ਸੋ ਸਾਡਾ ਇਹ ਫਰਜ਼ ਬਣਦਾ ਹੈ add Media ਹੋਣ ਦੇ ਖਾਤਰ ਕਿ ਅਸੀਂ ਦੂਸਰੀ ਪਾਰਟੀ ਦਾ ਵੀ ਬਿਆਨ ਜ਼ਰੂਰ ਲਈਏ ਕਿ ਆਖਿਰਕਾਰ ਕੀ ਹੈ ਪੂਰਾ ਮਾਮਲਾ।
The number you have dialed.
ਪਰ ਲਗਾਤਾਰ ਜਦੋਂ ਉਹਨਾਂ ਨੂੰ ਫੋਨ ਲਗਾਇਆ ਜਾ ਰਿਹਾ ਤਾਂ ਉਹਨਾਂ ਦੇ ਵੱਲੋਂ ਫੋਨ ਜਿਹੜਾ ਨਹੀਂ ਚੁੱਕਿਆ ਜਾ ਰਿਹਾ। ਸੋ ਦੇਖ ਸਕਦੇ ਹੋ ਤੁਸੀਂ ਕਿ ਬੈਲ ਵੀ ਜਾ ਰਹੀ ਹੈ। ਹੁਣ ਦੇਖਦੇ ਹਾਂ।
ਹੈਲੋ,
ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਸਰ,
ਸਤਿ ਸ਼੍ਰੀ ਅਕਾਲ ਜੀ।
ਜੋਰਾਵਰ ਜੀ ਗੱਲ ਕਰ ਰਹੇ ਹੋ?
ਹਾਂਜੀ
ਜੋਰਾਵਰ ਜੀ, ਮੈਂ ਮੀਡੀਆ ਤੋਂ ਗੱਲ ਕਰ ਰਿਹਾ, ਪਵਨ ਸਿੱਧੂ Rozana Spokesman ਤੋਂ।
ਹਾਂਜੀ ਭਾਜੀ, ਐਕਚੁਅਲੀ ਨਾ ਮੈਂ ਡਰਾਈਵ ਕਰ ਰਿਹਾ ਆ ਥੋੜ੍ਹਾ ਜਿਹਾ ਤੇ
ਇੱਕ ਨਾ ਥੋੜਾ ਜਿਹਾ ਬਰੀਫ ਕਰ ਦਿਓ, ਜਿਹੜਾ ਇਹ ਸਿਲਵਰ ਗੁੰਜ ਦਾ ਜਿਹੜਾ ਮਾਮਲਾ ਹੈ, ਜਿਹੜੇ ਗੱਡੀ ਨੂੰ ਅੱਗ ਲਗਾਈ ਗਈ ਸੀ ਔਰ ਤੁਹਾਡੇ ਤੇ ਇਲਜ਼ਾਮ ਲਗਾਏ ਨੇ ਕਿ ਤੁਸੀਂ ਉਹਨਾਂ ਦੀ ਦੁਕਾਨ ਤੇ ਆ ਕੇ ਗੁੰਡਾਗਰਦੀ ਕੀਤੀ ਹੈ, ਘਰੇ ਭੰਨਤੋੜ ਕੀਤੀ ਹੈ, ਕੀ ਸੱਚਾਈ ਹੈ ਸਰ ਇਸ ਮਾਮਲੇ ਦੇ ਵਿੱਚ?
ਹਾਂਜੀ ਸਰ, ਮੇਰੇ ਤੇ ਐਕਚੁਅਲੀ ਇਲਜ਼ਾਮ, ਮੇਰੇ ਤਾਂ ਸੱਟਾਂ ਲੱਗੀਆਂ ਹੋਈਆਂ ਸੀ ਉਸ ਦਿਨ ਹਨਾ, ਮੈਂ ਤਾਂ ਹਸਪੀਟਲ ਦਾਖਲ ਸੀਗਾ, ਮੈਨੂੰ ਨਹੀਂ ਪਤਾ ਵੀ ਉਹ ਇਲਜ਼ਾਮ ਕਿਹਦੇ ਤੇ ਹੈਗੇ ਆ ਤੇ ਜਾਂ ਮੇਰੇ ਤੇ ਲਾਏ ਨੇ ਪੁਲਿਸ ਨੇ।
ਹੂੰ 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 ਪਰ ਪਰ
ਤੇ ਮੈਂ ਤਾਂ ਉਸ ਦਿਨ ਬਹੁਤ ਜ਼ਿਆਦਾ ਪ੍ਰੋਬਲਮ 'ਚ ਸੀਗਾ, ਹੁਣ ਵੀ ਪ੍ਰੋਬਲਮ 'ਚ ਹੀ ਹਾਂ ਜੀ।
ਪਰ ਪਰਿਵਾਰ ਪਰ ਪਰਿਵਾਰ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਉਹਨਾਂ ਦਾ ਜਿਹੜਾ ਬ੍ਰਦਰ ਹੈ ਉਹ ਨਸ਼ੇ ਦਾ ਆਦੀ ਹੈ, ਵੀ ਉਹ ਤੁਹਾਡੇ ਨਾਲ ਰਹਿੰਦਾ, ਔਰ ਉਹਨਾਂ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਤੁਸੀਂ ਉਹਨਾਂ ਦੀ ਜਗ੍ਹਾ ਜਿਹੜੀ ਹੜੱਪਣਾ ਚਾਹੁੰਦੇ ਹੋ ਔਰ ਉਹਨਾਂ ਦੇ ਘਰ ਆ ਕੇ ਗੁੰਡਾਗਰਦੀ ਵੀ ਕੀਤੀ ਹੈ।
ਸਰ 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 ਐਕਚੁਅਲੀ ਨਾ ਜਿਹੜਾ ਰਹਿ ਰਿਹਾ ਵਿੱਚ, ਠੀਕ ਹੈ ਜੀ, ਉਹਨਾਂ ਨੇ ਕਬਜ਼ਾ ਕੀਤਾ ਹੋਇਆ ਜਗ੍ਹਾ ਜਿਹੜੀ ਆ, ਜਿਹਨੂੰ ਨਸ਼ੇ ਦਾ ਆਦੀ ਕਹਿ ਰਹੇ ਆ, ਜਗ੍ਹਾ ਉਹਦੀ ਆ, ਠੀਕ ਹੈ ਜੀ।
ਜੀ, ਹੂੰ ਹੂੰ
ਪੇਪਰ ਵੀ ਸਾਰਾ ਕੁਝ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਪਏ ਆ, ਠੀਕ ਹੈ।
ਜੀ,
ਬਸ ਉਹਦੀ ਜਦੋਂ ਵਾਈਫ ਦੀ ਡੈਥ ਹੋਈ ਆ, ਉਦੋਂ ਬਸ ਉਹਨਾਂ ਨੂੰ ਘਰੇ ਉਹਨਾਂ ਨੇ ਵਾੜਿਆ ਆ, ਤੇ ਉਸ ਤੋਂ ਬਾਅਦ ਉਹ ਉਹ ਉਹਨਾਂ ਦਾ ਕੰਮ ਸੀਗਾ ਡਰਾਈਵਿੰਗ ਦਾ, ਉਹ ਦਸ ਦਿਨ ਲਈ ਬਾਹਰ ਘਰੋਂ ਗਏ ਆ, ਬਾਅਦ ਚ ਉਹਨਾਂ ਨੂੰ ਵੜਨ ਨਹੀਂ ਦਿੱਤਾ।
ਹੂੰ ਜੀ, ਹੂੰ
ਤੇ ਬਾਅਦ ਚ ਮੈਂ ਜਦੋਂ ਫੈਸਲਾ ਕਰਾਉਣ ਲਈ ਉਹਨਾਂ ਨੂੰ ਗਿਆ ਆ ਘਰੇ ਵਾੜਨ ਲਈ, ਤੇ ਉਹ ਹੱਥੀਂ ਪੈ ਗਏ ਜੀ ਅੱਗੋਂ।
ਜੀ, ਔਰ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਜਿਹੜਾ ਉਹਨਾਂ ਦਾ ਬ੍ਰਦਰ ਹੈ ਉਹ ਨਸ਼ੇ ਦਾ ਆਦੀ ਸੀ, ਅਸੀਂ ਕਿਹਾ ਵੀ ਤੁਸੀਂ ਨਸ਼ਾ ਨਾ ਕਰੋ, ਜੇ ਤਾਂ ਨਸ਼ਾ ਕਰਨਾ ਫਿਰ ਘਰੇ ਨਾ ਆਓ। ਕਹਿੰਦੇ ਸੀ ਕਿ ਮੁੰਡੇ ਲੈ ਕੇ ਘਰ ਦੇ ਵਿੱਚ ਆਉਂਦਾ ਹੈ, ਜਿਸ ਕਰਕੇ ਅਸੀਂ ਉਹ ਘਰੋਂ ਬਾਹਰ ਗਿਆ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਦੋਸਤਾਂ ਨੇ ਹਮਲਾ ਕੀਤਾ।
ਭਾਜੀ ਦੇਖੋ, ਇੰਨਾ ਕੁ ਤਾਂ ਤੁਸੀਂ ਤੁਹਾਡਾ ਵੀ ਰੋਜ਼ ਦਾ ਕੰਮ ਹੈ ਹਨਾ।
ਜੀ,
ਹੁਣ ਉਹਨਾਂ ਨੇ ਇੱਕ ਤਾਂ ਸੱਟਾਂ ਮੇਰੇ ਮਾਰਤੀਆਂ ਹੋਈਆਂ ਨੇ, ਠੀਕ ਹੈ, ਠੀਕ ਹੈ।
ਹੂੰ
ਹੁਣ ਉਹ ਤਾਂ ਬਲੇਮ ਲਾਉਣਗੇ ਹੀ ਪ੍ਰਾਪਰਟੀ ਹੜੱਪਣ ਲਈ।
ਹੂੰ
ਉਹਨਾਂ ਨੂੰ ਪਤਾ ਆ ਵੀ ਸਾਡੇ ਬ੍ਰਦਰ ਦੀ ਪ੍ਰਾਪਰਟੀ ਆ, ਉਹ ਪ੍ਰਾਪਰਟੀ ਹੜੱਪਣ ਲਈ ਕੁਛ ਨਾ ਕੁਛ ਤਾਂ ਬਲੇਮ ਲਾਉਣਗੇ।
ਹੂੰ ਹੂੰ
ਜਦ ਕਿ ਮੁੰਡਾ ਕੋਈ ਨਸ਼ਾ ਨਹੀਂ ਕਰਦਾ, ਕੁਛ ਨਹੀਂ ਕਰਦਾ ਵਿਚਾਰਾ, ਉਹ ਕਿੱਦਾਂ ਰਹਿ ਰਿਹਾ ਆ ਇਸ ਟਾਈਮ ਸਿਰਫ ਰੱਬ ਨੂੰ ਪਤਾ।
ਪਰ ਪਰ ਸਰ ਤੁਸੀਂ ਕਹਿ ਰਹੇ ਹੋ ਸਰ ਤੁਸੀਂ ਕਹਿ ਰਹੇ ਹੋ ਕਿ ਮੈਂ ਉਹਨਾਂ ਦੇ ਨਾਲ ਗਿਆ ਸਮਝਾਉਣ ਵਾਸਤੇ, ਔਰ ਇੱਕ ਵੀਡੀਓ ਦੇ ਵਿੱਚ ਵੀ ਸਾਫ਼ ਦਿਖਾਈ ਦੇ ਰਿਹਾ ਕਿ ਤੁਸੀਂ ਉਹਦੇ ਵਿੱਚ ਕਿਰਪਾਨ ਲੈ ਕੇ ਖੜੇ ਹੋ, ਕਹਿ ਰਹੇ ਕਿ ਸਾਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਰਹੇ ਸੀਗੇ।
ਜਾਂ ਹਾਂਜੀ ਸਰ, ਉਹ ਬਹੁਤ ਪਹਿਲਾਂ ਦੀ ਆ, ਉਹ ਬਹੁਤ ਪਹਿਲਾਂ ਦੀ ਆ।
ਹੂੰ ਹੂੰ
ਹਾਂਜੀ, ਉਹਦੇ ਵਿੱਚ ਮਤਲਬ ਉਹ ਮੈਨੂੰ ਕਹਿ ਰਿਹਾ ਆ ਵੀ ਤੂੰ ਕਿੰਨੇ ਕੁ ਦਿਨ ਇਹਦੇ ਨਾਲ ਰਹੇਂਗਾ, ਅਸੀਂ ਇਹਦੀਆਂ ਲੱਤਾਂ ਤੋੜ ਦੇਣੀਆਂ ਆ, ਅਸੀਂ ਇਹਨੂੰ ਬੈੱਡ ਤੇ ਪਾ ਦੇਣਾ ਆ, ਹਨਾ।
ਹੂੰ ਹੂੰ ਹੂੰ
ਤੇ ਉਹਨੇ ਉਦੋਂ ਆਪਣੇ ਬ੍ਰਦਰ ਇਨ ਲਾਅ ਬੁਲਾਏ ਹੋਏ ਸੀਗੇ, ਤੇ ਮੈਂ ਕਿਹਾ ਚਲੋ ਮੈਂ ਇਹਦੇ ਨਾਲ ਨਹੀਂ ਰਹੂੰਗਾ, ਮੈਂ ਇਹਦਾ ਬਚਾਅ ਕਰ ਰਿਹਾ ਆ ਵੀ ਤੁਸੀਂ ਇਹਦੀ ਲੱਤ ਤੋੜਨੀ ਆ, ਵੀ ਤੁਹਾਡੇ ਨਾਲ ਵੀ ਫਿਰ ਤੁਹਾਡੇ ਬ੍ਰਦਰ ਇਨ ਲਾਅ ਕਿੰਨੇ ਕੁ ਦਿਨ ਰਹਿਣਗੇ ਵੀ ਜਿਹੜੀ ਇਹਦੀਆਂ ਲੱਤਾਂ ਤੋੜਨ ਆਏ ਆ, ਹਨਾ ਜੀ।
ਜੀ ਜੀ ਹੂੰ ਹੂੰ ਜੀ ਜੀ।
ਬਸ ਮੈਂ ਆਹ ਗੱਲਾਂ ਕਰ ਰਿਹਾ, ਆਹੀ ਬਹਿਸ ਚੱਲ ਰਹੀ ਹੈ ਜੀ ਉਹਦੇ ਵਿੱਚ ਵੀਡੀਓ 'ਚ।
ਸਰ ਤੁਸੀਂ ਕਹਿ ਰਹੇ ਹੋ ਮੇਰੇ ਸੱਟਾਂ ਲੱਗੀਆਂ, ਤੁਹਾਡੇ ਤੇ ਵੀ ਹਮਲਾ ਕੀਤਾ ਗਿਆ?
ਮੇਰੇ ਤੇ ਵੋਟਾਂ ਤੋਂ ਇੱਕ ਦਿਨ ਪਹਿਲਾਂ ਹਮਲਾ ਕੀਤਾ ਜੀ ਇਹਨਾਂ ਨੇ, ਮੇਰੇ ਕਿਰਪਾਨਾਂ ਲੱਗੀਆਂ ਆ, ਤੁਸੀਂ ਐਮ ਐਲ ਆਰ ਥਾਣੇ ਚੋਂ ਕਢਵਾ ਕੇ ਦੇ ਸਕਦੇ ਹੋ।
ਹੂੰ ਹੂੰ ਹੂੰ
ਸਿੱਧਾ ਉਹਨਾਂ ਨੇ ਮੇਰੇ ਢਿੱਡ 'ਚ ਵਾਰ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਪ੍ਰਾਈਵੇਟ ਪਾਰਟ ਦੇ ਬਿਲਕੁਲ ਨਾਲ ਉਹਨਾਂ ਨੇ ਕਿਰਪਾਨ ਵਾੜਤੀ ਜੀ।
ਹੂੰ
ਉਹ ਇੱਕ ਉਂਗਲ ਜਿੰਨੀ ਕਿਰਪਾਨ ਮਤਲਬ ਅੰਗ ਅੰਦਰ ਚਲੇ ਗਈ
ਹੂੰ ਠੀਕ ਹੈ ਸਰ,
ਤੇ ਮੇਰੇ ਇੱਕ ਅੰਗੂਠਾ ਵੱਢਿਆ ਗਿਆ ਜੀ।
ਠੀਕ ਹੈ ਸਰ। ਸੋ ਉਸ ਨੌਜਵਾਨ ਦੇ ਨਾਲ ਵੀ ਗੱਲਬਾਤ ਕੀਤੀ ਹੈ ਜਿਸ ਦੇ ਉੱਤੇ ਇਲਜ਼ਾਮ ਲਗਾਏ ਗਏ ਸੀ ਜੋਰਾਵਰ ਸਿੰਘ ਤੋਂ, ਉਹਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਉਹਦੇ ਵੱਲੋਂ ਗੱਲ ਆਖੀ ਜਾ ਰਹੀ ਹੈ ਕਿ ਜਿਹੜਾ ਉਸਦਾ ਭਰਾ ਜੋ ਨਸ਼ਾ ਕਰਦਾ ਹੈ ਉਹ ਨਸ਼ਾ ਨਹੀਂ ਕਰਦਾ, ਇਹ ਝੂਠ ਇਲਜ਼ਾਮ ਜਿਹੜੇ ਉਹਦੇ ਤੇ ਲਗਾਏ ਜਾ ਰਹੇ ਨੇ। ਔਰ ਉਹਨਾਂ ਵੱਲੋਂ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਜਿਹੜੀ ਪ੍ਰਾਪਰਟੀ ਹੈ ਉਸ ਬ੍ਰਦਰ ਦੇ ਨਾਮ ਤੇ ਹੈ। ਔਰ ਇਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਜਦੋਂ ਇਲੈਕਸ਼ਨਾਂ ਦਾ ਟਾਈਮ ਸੀ ਇਹਨਾਂ ਨੇ ਵੀ ਮੇਰੇ ਤੇ ਵਾਰ ਕੀਤਾ ਸੀਗਾ, ਮੇਰੇ ਸੱਟਾਂ ਮਾਰੀਆਂ ਨੇ, ਔਰ ਕਿਤੇ ਨਾ ਕਿਤੇ ਜਿਹੜੇ ਇਲਜ਼ਾਮ ਹੈ ਬੇਬੁਨਿਆਦ ਜਿਹੜੇ ਉਹ ਕਹਿ ਰਹੇ ਨੇ ਕਿ ਲਗਾਏ ਜਾ ਰਹੇ ਨੇ, ਇਹ ਇਲਜ਼ਾਮ ਝੂਠੇ ਨੇ। ਪਰ ਕਿਤੇ ਨਾ ਕਿਤੇ ਪਰਿਵਾਰ ਜਿਹੜਾ ਉਹ ਵੀ ਇਲਜ਼ਾਮ ਇਹਨਾਂ ਤੇ ਲਗਾ ਰਿਹਾ ਔਰ ਇਹ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ। ਹਾਲਾਂਕਿ ਜੋਰਾਵਰ ਜਿਹੜਾ ਅ, ਘਰ ਦੇ ਬਾਹਰ ਜਾਂ ਦੁਕਾਨ ਦੇ ਬਾਹਰ ਕਿਰਪਾਨ ਲੈ ਕੇ ਜ਼ਰੂਰ ਫਿਰਦਾ ਪਿਆ, ਪਰ ਪੁਲਿਸ ਨਾਲ ਜਦੋਂ ਗੱਲਬਾਤ ਕੀਤੀ ਹੈ, ਪੁਲਿਸ ਕਹਿ ਰਹੀ ਕਿ ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਜੁੜੇ ਰਹੋ Rozana Spokesman ਦੇ ਨਾਲ, ਧੰਨਵਾਦ।
ਦੁਪਹਿਰੇ ਸਾਡੀ ਵੀਹ ਤਰੀਕ ਨੂੰ ਸਾਨੂੰ ਦ- ਸਾਡੇ ਨਾਲ ਦੁਪਹਿਰੇ ਸਾਡੇ ਤੇ ਹਮਲਾਵਰ ਹੋਇਆ। ਉੱਨੀ ਤਰੀਕ ਨੂੰ ਵੀ ਮੇਰੇ ਤੇ ਹਮਲਾ ਹੋਇਆ, ਮੇਰੇ ਤੇ ਮੇਰੇ ਹਸਬੰਡ ਤੇ। ਵੀਹ ਤਰੀਕ ਨੂੰ ਵੀ ਜੀ ਹੋਇਆ, ਉਹਦੀ ਜਾਣੀ ਕਿ ਇੱਕ ਸੌ ਬਾਰਾਂ ਤੇ ਮੇਰੀ ਕੰਪਲੇਂਟ ਗਈ ਹੋਈ ਸੀਗੀ ਜੀ।
ਤੁਸੀਂ ਕਹਿ ਰਹੇ ਹੋ ਕਿ ਮੇਰੇ ਦਿਓਰ ਨੇ ਇਹ ਗੱਡੀ ਸਾੜੀ ਹੈ, ਸੀਸੀਟੀਵੀ ਦੇ ਵਿੱਚ ਤੁਸੀਂ ਕਹਿ ਰਹੇ ਹੋ ਵੈਰੀਫਾਈ ਕੀਤਾ, ਇਲਾਕੇ ਦੇ ਲੋਕਾਂ ਨੇ ਵੀ ਦੱਸਿਆ, ਦਿਓਰ ਨੇ ਕਿਉਂ ਗੱਡੀ ਸਾੜੀ, ਕੀ ਕਾਰਨ ਕੀ ਹੈ?
ਹਾਂਜੀ। ਕਾਰਨ ਸਰ ਇਹ ਹੈ ਕਿ ਵੀ ਉਹ ਨਸ਼ੇ, ਬਹੁਤ ਵੱਡਾ ਨਸ਼ੇੜੀ ਆ ਜੀ, ਇੰਜੈਕਸ਼ਨ ਵਗੈਰਾ, ਡਰੱਗਜ਼ ਵਗੈਰਾ, ਜੋ ਵੀ ਮੈਡੀਕਲ ਨਸ਼ੇ ਉਹ ਸਭ ਕਰਦਾ ਗਾ।
ਹੂੰ।
ਉਲਟਾ ਉਹ ਸਾਡੇ ਤੇ, ਮੇਰੇ ਤੇ ਹੀ ਜਾਣੀ ਕਿ ਗਾਲੀ ਗਲੋਚ।